ਮੁਲਾਜ਼ਮ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਮੁਲਾਜ਼ਮ ਵੱਖੋ ਵੱਖ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਚੰਡੀਗੜ੍ਹ ਦੇ ਵਿੱਚ। ਜੋ ਮੀਟਿੰਗ ਹੈ, ਉਹ ਬਹੁਤ ਹੀ ਵਧੀਆ ਮਾਹੌਲ ਵਿੱਚ ਹੋਈ, ਪਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਵਾਰ-ਵਾਰ ਇਹੀ ਕਿਹਾ ਗਿਆ ਕਿ ਤੁਹਾਡੀਆਂ ਮੰਗਾਂ ਦਾ ਹੱਲ ਜਲਦੀ ਕੀਤਾ ਜਾਊਗਾ। ਪੰਜਾਬ ਸਟੇਟ ਮਿਨਿਸਟਰ ਯੂਨੀਅਨ ਦੇ ਸੂਬਾ ਪ੍ਰਧਾਨ ਅਮਰੀਕ ਸਿੰਘ ਸੰਧੂ ਨੇ ਕਿਹਾ ਕਿ ਮਹਿੰਗਾਈ ਭੱਤੇ ਦੇ ਵਿੱਚ ਵਾਧਾ ਕੀਤਾ ਜਾਵੇ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਗਿਆ ਕਿ ਇਸ ਬਾਰੇ ਵੀ ਜਲਦੀ ਹੀ ਫੈਸਲਾ ਕੀਤਾ ਜਾਊਗਾ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਾਉਣ ਵਾਸਤੇ ਵੀ ਜੋ ਮੀਟਿੰਗ ਹੋਈ, ਜਿਸ ਤੇ ਉਹਨਾਂ ਨੇ ਕਿਹਾ ਕਿ ਮੈਂ ਜੋ ਮੈਸੇਜ ਆ ਉਹ ਆਪਣੇ ਐਮਪੀ ਨੂੰ ਭੇਜ ਦਿੱਤਾ ਹੈ, ਉਹ ਕੇਂਦਰ ਸਰਕਾਰ ਨਾਲ ਗੱਲ ਕਰੂਗਾ। 17/7/2020 ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕਰਨ ਸੰਬੰਧੀ ਵੀ ਮੀਟਿੰਗ ਵਿੱਚ ਗੱਲਬਾਤ ਕੀਤੀ ਗਈ। 15/1/15 ਦਾ ਜੋ ਨੋਟਿਸ ਰੱਦ ਕਰਨ ਸੰਬੰਧੀ, ਜੋ ਪਰਖਾਲ ਦਾ ਸਮਾਂ ਉਹ ਘਟਾਉਣ ਸੰਬੰਧੀ ਤੇ ਪਰਮਿਸ਼ਨ ਪੀਰੀਅਡ ਵਾਲੇ ਮੁਲਾਜ਼ਮਾਂ ਨੂੰ ਪਰਮਿਸ਼ਨ ਏਰੀਅਰ ਦੇਣ ਸੰਬੰਧੀ, ਹਾਲਾਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਤਾਂ ਫੈਸਲਾ ਕਰ ਦਿੱਤਾ, ਪਰ ਪੰਜਾਬ ਸਰਕਾਰ ਚੁੱਪ ਆ। ਇਸ ਤਰ੍ਹਾਂ ਹੀ ਜੋ ਮੁਲਾਜ਼ਮ ਪ੍ਰਮੋਸ਼ਨ ਹਨ ਡਿਊ, ਉਹ ਕੀਤੇ ਜਾਣ। ਮੁੱਖ ਮੰਤਰੀ ਭਗਵੰਤ ਮਾਨ ਨਾਲ ਜੋ ਮੀਟਿੰਗ ਦੇ ਵਿੱਚ ਗੱਲ ਹੋਈ, ਮੰਗਾਂ ਦੇ ਉੱਪਰ ਸਿਰਫ ਇਹੀ ਕਿਹਾ ਗਿਆ ਕਿ ਤੁਹਾਡੀ ਮੀਟਿੰਗ ਦੁਬਾਰਾ 15 ਜੁਲਾਈ 2024 ਨੂੰ ਬੁਲਾਈ ਜਾਊਗੀ। ਇਸ ਤਰ੍ਹਾਂ ਹੀ ਦਸੰਬਰ ਮਹੀਨੇ ਦੇ ਵਿੱਚ ਜੋ ਸਾਡੇ ਪੀਐਸਐਮਐਸਯੂ ਦੇ ਆਗੂਆਂ ਨੇ 18 ਦਸੰਬਰ ਨੂੰ ਮੀਟਿੰਗ ਕਰਕੇ 4% ਡੀਏ ਦਾ ਵਾਧਾ ਕਰਾਇਆ ਸੀ, ਪਰ ਜੋ ਪਿਛਲਾ 17 ਮਹੀਨੇ ਏਰੀਅਰ ਦਾ ਚੁੱਪ ਆ ਸਰਕਾਰ ਅਜੇ ਤੱਕ। ਪਰ ਕੱਲ੍ਹ ਵੀ ਮੁੱਖ ਮੰਤਰੀ ਨੇ ਇੱਕ ਹੁੰਗਾਰਾ ਹੀ ਭਰਿਆ। ਹਾਂ, ਇਹ ਕਿਹਾ ਜਾ ਰਿਹਾ ਹੈ ਕਿ ਬਹੁਤ ਹੀ ਵਧੀਆ ਮਾਹੌਲ ਵਿੱਚ ਮੀਟਿੰਗ ਹੋਈ, ਪਰ ਵਧੀਆ ਮਾਹੌਲ ਮੀਟਿੰਗ ਦਾ ਤਾਂ ਮੰਨਦੇ ਜਿਸ ਤਰ੍ਹਾਂ ਕੇਂਦਰ ਸਰਕਾਰ ਦਾ ਡੀਏ 50% ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ 38% ਆ। ਜੇਕਰ ਸਾਡੀਆਂ ਜਥੇਬੰਦੀਆਂ ਡੀਏ ਵਿੱਚ 12% ਵਾਧਾ ਕਰਾਉਂਦੀਆਂ, ਫਿਰ ਜੋ ਮੀਟਿੰਗ ਸੀ ਉਹ ਸਫਲ ਕਹੀ ਜਾ ਸਕਦੀ ਸੀ। ਹੁਣ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਮੁੱਖ ਮੰਤਰੀ 15 ਜੁਲਾਈ ਤੋਂ ਬਾਅਦ ਮੀਟਿੰਗ ਕਰਕੇ ਕੀ ਫੈਸਲਾ ਕਰਦਾ ਹੈ। ਦੂਜੇ ਪਾਸੇ ਪੰਜਾਬ ਦੇ ਮੁਲਾਜ਼ਮਾਂ ਤੇ ਸਾਂਝੇ ਫਰੰਟ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਕੀਤੀ ਗਈ। ਸਾਂਝੇ ਫਰੰਟ ਦੇ ਕਨਵੀਨਰ ਸਤੀਸ਼ ਰਾਣਾ ਨੇ ਕਿਹਾ ਕਿ ਜੋ ਮੀਟਿੰਗ ਆ ਬਹੁਤ ਹੀ ਵਧੀਆ ਮਾਹੌਲ ਵਿੱਚ ਹੋਈ, ਪਰ ਮੀਟਿੰਗ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਨਾ, ਮਹਿੰਗਾਈ ਭੱਤੇ ਦੀ ਕਿਸ਼ਤਾਂ ਦਾ ਬਕਾਇਆ, 2016 ਤੋਂ ਪੇ ਕਮਿਸ਼ਨ ਦਾ ਏਰੀਅਰ, ਮਿਡ ਡੇ ਮੀਲ ਵਰਕਰਾਂ ਦਾ ਅਤੇ ਆਂਗਣਵਾੜੀ ਵਰਕਰਾਂ ਦੇ ਮਾਣ ਤੇ ਵਾਧਾ ਕਰਨਾ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਕਰਨ ਸੰਬੰਧੀ ਗੱਲਬਾਤ ਤਾਂ ਹੋਈ, ਪਰ ਉਹਨਾਂ ਨੂੰ ਇਹੀ ਲਾਰਾ ਲਾਇਆ ਗਿਆ ਕਿ ਤੁਹਾਡੀ ਮੀਟਿੰਗ ਦੁਬਾਰਾ 25 ਜੁਲਾਈ ਨੂੰ ਬੁਲਾਈ ਜਾਊਗੀ। ਹੁਣ ਦੇਖਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ 15 ਜੁਲਾਈ ਅਤੇ 25 ਜੁਲਾਈ ਨੂੰ ਮੀਟਿੰਗ ਵਿੱਚ ਕੀ ਫੈਸਲਾ ਕਰਦਾ ਹੈ, ਕਿਉਂਕਿ ਜੋ ਜਲੰਧਰ ਦੀ ਜਿਮਨੀ ਚੋਣ ਆ ਉਹ 10 ਜੁਲਾਈ ਨੂੰ ਹੋ ਜਾਣੀ ਆ। ਉਸ ਤੋਂ ਬਾਅਦ ਦੇਖਦੇ ਆ ਕਿ ਲਾਰਾ ਲਾ ਰਿਹਾ ਹੈ ਜਾਂ ਜੋ ਮੰਗਾਂ ਤੇ ਗੱਲਬਾਤ ਹੋਈ ਹੈ ਤਾਂ ਉਹਨਾਂ